ਪਹਿਲੇ ਵੀ ਵਿਧਾਇਕ ਸੀ ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ 10 ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮਰ ਸਰ ਤੋਂ ਉਹਨਾਂ ਨੇ ਅੰਦਰੋਂ ਦਰਦ ਬੋਲ ਰਿਹਾ ਉਹੀ ਦਰਦ ਸ਼ੀਤਲنگਰਾਲ ਬੋਲਦਾ ਰਿਹਾ 26 ਮਹੀਨੇ ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮੇਰੀ ਡਿਬੇਟ ਕਰ ਲੈਣ ਜੇ ਉਹ ਸੱਚੇ ਹੈ ਗੁਰੂ ਮਾਰੇ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ ਅੱਜ 26 ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ ਅੱਜ 26 ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ 6 ਵਾਰੀ ਕਮਿਸ਼ਨਰ ਬਦਲਿਆ ਗਿਆ ਕੋਈ ਕਮਿਸ਼ਨਰ ਬ ਮੁੱਖ ਮੰਤਰੀ ਸਾਹਿਬ ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ ਲੋਕ ਚਾਹੁੰਦੇ ਆ ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ ਇੱਕ ਨਵੀਂ ਸਕੀਮ ਚੱਲ ਰਹੀ ਹੈ ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ ਬੜੀ ਬਿਜਲੀ ਦੇ ਕੱਟ ਲੱਗ ਰਹੇ ਆ ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮਫੜੀ ਹੈ ਕਾਰਪੋਰੇਸ਼ਨ ਕੀ ਕਰ ਰਹੀ ਹੈ ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਟੱਕਣਾਂ ਨੂੰ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀ ਅਸੀਂ ਤੁਹਾਡਾ ਕੰਮ ਕਰਾ ਰਹੇ ਆ ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ ਸੀਵਰ ਦੀਆਂ ਜਿਹੜੀਆਂ ਗੱਡੀਆਂ ਐ ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਐ ਕਿ ਜਿਹੜੀ ਸੀਟ ਐ ਇਹ ਆਮ ਆਦੀ ਪਾਰਟੀ ਦੀ ਚੋਲੀ ਚ ਨਹੀਂ ਪੈਣੀ। ਪ੍ਰਧਾਨ ਸਾਹਿਬ ਇੱਕ ਅਖੀਰਲਾ ਸਵਾਲ ਐ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੋਤੇ ਕਿਹੜੇ ਰਹਿਣ ਵਾਲੇ ਨੇ ਜੋ ਸੀਤਲ ਦੀਆਂ ਨਜ਼ਰਾਂ ਦੇ ਵਿੱਚ ਐ ਕਿ 2 ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ? ਇਹਨੂੰ ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ। ਇਹ ਲੋਕ ਕਹਿੰਦੇ ਅੱਜ ਲਾਟਰੀ ਸਟਾਲ ਤੁਸੀਂ ਮੀਡੀਆ ਦੇ ਮੇਰੇ ਦੋਸਤੋ ਪਰਮਾਤਮਾ ਤੁਸੀਂ ਵੀ ਜਾਣਦੇ ਨਹੀਂ ਅਸੀਂ ਵੀ ਜਾਣਾ ਇੱਕ ਦਿਨ ਅੱਜ ਮੇਰੇ ਇਲਾਕੇ ਲਾਟਿਸਤਾਲ ਦੇ ਕੋਲ ਜਲੰਧਰ ਸ਼ਹਿਰ ਦੇ ਵਿੱਚ ਜਲੰਧਰ ਵੈਸਟ ਦੀ ਗਲੀ ਨਾ ਕਰ ਰਿਆ ਕਰਤਾਰਪੁਰ ਤੋਂ ਚਾਲੂ ਹੋ ਜੋ ਜਲੰਧਰ ਨੋਟਸ ਚਾਲੂ ਹੋ ਜੋ ਜਲੰਧਰ ਸੈਂਟਰ ਜਲੰਧਰ ਵੈਸਟ ਜਲੰਧਰ ਪਲਾਂਟ ਜਾ ਕੇ ਦੇਖੋ ਲਾਟਰੀ ਦੇ ਸਟਾਲ ਗਲੀ ਗਲੀ ਚ ਕੁੱਲੇ ਆ ਅਮਨ ਸਰ ਉਹ ਬੰਦ ਕਿਉਂ ਨਹੀਂ ਕਰਵਾਏ ਤੁਹਾਡੀ ਪਾਰਟੀ ਹੈ ਸਰਕਾਰ ਸਰਕਾਰ ਕਹਿ ਰਹੀ ਹੈ ਜਿਹੜੇ ਇਹਨਾਂ ਦੇ ਜਿਹੜੇ ਕੁਰਸੀ ਤੇ ਬੈਠੇ ਬਨਾਜਮ ਅਫਸਰ ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਸ ਨੂੰ ਉੱਪਰ ਭੇਜਦੇ ਆਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ ਉਸ ਕਰਕੇ ਕਿ ਕਐਮਐਲਏ ਨੂੰ ਧਰਨਾ ਲਗਾਣਾ ਪਿਆ ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ ਮੇਰੇ ਉਹ ਜਾਣਕਾਰ ਸੀ ਉਹ ਜਲੰਧਰ ਨੌਰਚੇ ਮੇਰਾ ਕੋਣ ਹੈ ਜਿਸ ਸਮੇ ਤੁਸੀਂ ਕਰਤਾਰਪੁਰ ਦੇ ਵਿੱਚ ਕੋਣ ਹੈ ਜਲੰਧਰ ਕੈਂਟ ਦੇ ਵਿੱਚ ਮੇਰਾ ਰਿਸ਼ਤedar ਕੋਣ ਹੈ ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਹਰ ਹਸਪਤਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ ਸ਼ੀਤਲ ਅੰਗਰਾਲ ਨੇ ਧਰਨਾ ਲਗਾਇਆ ਮੇਰੇ ਦੋਸਤਾਂ ਨੇ ਲਗਾਇਆ ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਕਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਵਾਰ ਲੁੱਟੇ ਜਾ ਰਹੇ ਆ ਇੱਥੇ ਲੋਕਾਂ ਨਾਲ ਧੋਖਾ ਹੋ ਰਿਹਾ ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ ਜਾਓ ਜ਼ਮੀਨੀ ਲੈਵਲ ਦੇ ਉੱਤੇ ਦੋ ਦਿਨ ਪਹਿਲੇ ਭਾਰ ਕੋਨਗਰ ਦੇ ਵਿੱਚ ਇੱਕ 22 ਸਾਲ ਦਾ 23 ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ ਇਹ ਜਲੰਧਰ ਵੈਸ ਦੇ ਵਿੱਚ ਅੱਜ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਮਲੂਕਾਂ ਨੇ ਕੀਤਾ ਜਾ ਰਿਹਾ ਅੱਜ ਨਸ਼ਾ ਪੁਲਿਸ ਤੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਬੁਕਾਰੇ ਆ ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸਤੀ ਲਾਫੀਆਂ ਦੇ ਪੈਸਾ ਵਸੂਲੀ ਕਰ ਰਹੇ ਆ ਜੇ ਕਿਤੇ ਜਰੂਰਤ ਪਈ ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਂਦੀ ਪਈ ਉਹ ਵੀ ਜਨਤਾ ਚ ਲੈ ਕੇ ਆਵਾਂਗਾ ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ ਆਮ ਲੋਕਾਂ ਦੇ ਕੋਲ ਇਚੀ ਦੇ ਐਵੀਡੈਂਸ ਹੈ ਲੇਕਿਨ ਚਰਨਜੀਤ ਸਿੰਘ ਚੰਨੀ ਦਾ ਤੁਹਾਨੂੰ ਔਰ ਸ਼੍ਰੀ ਆਨੂੰ ਮੇਰੇ ਮੰਤਰੀ ਉਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹਨਾ ਇਨਸਾਨੀਅਤ ਦੇ ਉੱਤੇ ਤੁਹਾਨੂੰ ਅੱਜ 10 ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ ਠੀਕ ਗੱਲ ਤੁਹਾਡੇ ਕੋਲ ਤਾਕਤ ਨਹੀਂ ਹੈ ਤੁਹਾਡੀ ਸ਼ਕਤੀ ਨਹੀਂ ਹੈ ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ ਸ਼ੀਤਲنگਰਾਲ ਦੀ ਹੈ ਜਿਹੜੀ ਨਾਰਥ ਹੈ ਤੁਹਾਡਾ ਐਮ ਐਲ ਏ ਹੈ ਉੱਥੇ ਮੇਰੀਆਂ ਦੁਕਾਨਾਂ ਜਲੰਧਰ ਕਿੰਟ ਦੇ ਵਿੱਚ ਸ਼ੀਤਲنگਰਾਲ ਦੀਆਂ ਦੁਕਾਨਾਂ ਹੈ ਜਾ ਕੇ ਦੇਖੋ ਕਤਾਰਪੁਰ ਦੇ ਵਿੱਚ 40 ਦੁਕਾਨਾਂ ਖੁੱਲੀਆਂ ਉਹ ਮੇਰੀਆਂ ਦੁਕਾਨਾਂ ਹੈ ਇਸ ਸਿੱਧ ਸਿਛੂ ਚੀਰਿੰਕੂ ਆ ਸ਼ੀਤੰਗਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਮੇਰੇ ਲੋਕਾਂ ਦੇ ਮੇਰੇ ਸਮਾਜ ਦਾ ਇੱਕ ਕਾ ਜਿਹੜਾ ਕੈਰੀਅਰ ਨੀਵਾ ਕਰ ਰਿਹਾ ਇਸ ਚੀਜ਼ ਨੂੰ ਮੇਰੇ ਲੋਕ ਕੇ ਬਰਦਾਸ਼ਤ ਨਹੀਂ ਕਰਨਗੇ ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ ਉਹ ਐਵੀਡੈਂਸ ਲੈ ਕੇ ਆਓ ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ ਪਰ 26 ਮਹੀਨਿਆਂ ਦਾ ਜਿਹੜਾ ਝੂਠ ਹੈ ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ ਕੀ ਕੀਤਾ ਤੁਸੀਂ ਕਿੰਨੀਆਂ ਨੌਕਰੀਆਂ ਦਿੱਤੀਆਂ ਕਿੰਨੀ ਡਿਵੈਲਪਮੈਂਟ ਕੀਤੀ ਹੈ ਉਹਦਾ ਜਵਾਬ ਦਿਓ ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲਣ ਦੀ ਮਸ਼ੀਨਾਂ ਨਾ ਭੇਜੋ ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ 26 ਮਹੀਨੇ ਕੋਣੀ ਭੇਜੀਆਂ ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਗਾਰਬੇਜਰ ਖੁਦ ਖੁੱਲਣ ਜਾ ਰਹੀ ਹੈ ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋਰ ਕਰਾਂਗੇ ਕਿ ਕਿਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲਾਨ ਦੇ ਲਈ ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਮੇਰੀ ਬਸਤੀ ਗਰੀਬਾਂ ਦੀ ਹੈ ਮੇਰੇ ਲੋਕ ਗਰੀਬ ਹੈ ਪਰ ਮੇਰੇ ਲੋਕ ਇਹ ਚੀ ਬਰਦਾਸ਼ਤ ਨਹੀਂ ਕਰਨਗੇ ਜੋ ਉਹਨਾਂ ਲੋਕਾਂ ਦੇ ਨਾਲ ਖਵਾੜ ਕੀਤਾ ਜਾਏਗਾ ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ ਕਦੀ ਵੀ ਮੈਂ ਉਹ ਚੀ ਨੂੰ ਬਰਦਾਸ਼ਤ ਨਹੀਂ ਕਰਾਂਗਾ ਇੱਕ ਹੋਰ ਸਵਾਲ ਹੈ ਜਿਸ ਵੇਲੇ ਤੁਸੀਂ ਵਿਧਾਇਕ ਸੀ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਡਰੀ ਦੇ ਖਿਲਾਫ ਸੋ ਜੋ ਆਮ ਆਦਮੀ ਪਾਰਟੀ ਤੋਂ ਭਿੰਦਰ ਭਗਤ ਨੇ ਉਹ ਤੁਹਾਡੇ ਨਾਲ ਧਰਨੇ ਦੀ ਵੀ ਨਹੀਂ ਮੌਜੂਦ ਹੋਏ ਅੱਜ ਉਹ ਉਹਨਾਂ ਨੇ ਵੈਸਟ ਲੈ ਕੇ ਦਰਦ ਨਹੀਂ ਸਮਝਿਆ ਉਹਨਾਂ ਨੂੰ ਦਰਦ ਨਹੀਂ ਆ ਉਹਨਾਂ ਨੇ ਜਲੰਧਰ ਵਿੱਚ ਰਹਿੰਦੇ ਨਹੀਂ ਉੱਥੇ ਉਹ ਤਾਂ ਜਲੰਧਰ ਵੈਸਥ ਨੂੰ ਛੱਡ ਚੁੱਕੇ ਆ ਕਿਉਂਕਿ ਉਹਨਾਂ ਦਾ ਜਨਮ ਭਾਰਤਪੁਰ ਨਗਰ 'ਚ ਹੋਇਆ ਸੀ ਉੱਥੇ ਤੇ ਲੋਕ ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਹੈ ਭਾਰਤੋਨਗਰ ਦੇ ਉਹ ਬੜੇ ਗਰੀਬ ਪਰਿਵਾਰ ਹੈ ਜਿਹੜੇ ਮਿਹਨਤ ਵਾਲੇ ਲੋਕ ਹੈ ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲੇ ਆ ਉਤੋਂ ਵੀ ਇਹਨਾਂ ਦੀ ਜਿਹੜੀ ਰਿਜ਼ਲਟ ਹੁੰਦੀ ਸੀ ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ ਜੇਪੀ ਨਗਰ ਦੇ ਵਿੱਚ ਜਦੋਂ ਜਿਆਦਾ ਪੈਸਾ ਆ ਗਿਆ ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ ਪੈਸਾ ਲੁੱਟਣ ਤੋਂ ਬਾਅਦ ਅੱਜ 10 ਕਿਲੋਮੀਟਰ ਦੂਰ ਜਲੰਧਰ ਵੈਸ ਤੋਂ ਅਰਬਨ ਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਇੱਥੇ ਮਹਿੰਦਰ ਭਗ ਜੀ ਰਹਿੰਦੇ ਆ ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ ਕਿਉਂਕਿ ਉਸ ਮਹਿਲਾ ਦੇ ਜਿਹੜੇ ਪੱਥਰ ਹੈ ਉਸ ਮਹਿਲਾ ਦੇ ਜਿਹੜੇ ਮੈਚ ਹੈ ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ ਮੈਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟਲ ਕੇ ਦੇ ਵਿੱਚ ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈਣਾ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵੋਟ ਬੈਂਕ ਸੀ ਲੱਗਦਾ ਉੱਥੋਂ ਵੀ ਵੋਟ ਬੈਂਕ ਕਿਸਕੇ ਜਾਏਗਾ ਬੜੀ ਜਲਦੀ ਲੋਕ ਉਸ ਪਾਚੀ ਨੂੰ ਮੌਕਾ ਦੇਣਗੇ ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ ਦੇ ਖੜੇ ਹੋ ਕੇ ਬੋਲੇਗਾ ਆਪਣੇ ਲੋਕਾਂ ਦੀ ਲੜਾਈ ਲੜੇਗਾ